ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਵਿੱਚ ਰਹਿ ਰਹੇ ਪੰਜਾਬੀ ਭਾਰਤੀ ਸਟੂਡੈਂਟ ਦੇ ਲਈ ਹੁਣੇ-ਹੁਣੇ ਵੱਡੀ ਖਬਰ ਕੈਨੇਡਾ ਤੋਂ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਲਗਾਤਾਰ ਪੰਜਾਬੀ ਭਾਰਤੀਆਂ ਦੇ ਉੱਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ, ਉੱਥੇ ਹੀ ਕੈਨੇਡਾ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਸਟੂਡੈਂਟ ਦੇ ਵਰਕ ਵੀਜ਼ਾ ਵੀ ਐਕਸਪਾਇਰ ਹੋ ਰਹੇ ਹਨ। ਸੋ ਇਸ ਤੋਂ ਬਾਅਦ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਾਫੀ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ ਤੇ ਤਾਜ਼ਾ ਖਬਰ ਹੁਣ ਜਿਹੜੀ ਨਿਕਲ ਕੇ ਆ ਰਹੀ ਹੈ, ਲਗਾਤਾਰ ਸੀ ਬੀ ਐਸ ਈ ਦੇ ਵੱਲੋਂ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਹਨ, ਜਿਸ ਤੋਂ ਸਭ ਤੋਂ ਵੱਧ ਜਿਹੜੀਆਂ ਰੇਡਾਂ ਹਨ ਕੈਨੇਡਾ ਦੇ ਓਨਟਾਰੀਓ ਸੂਬੇ ਦੇ ਵਿੱਚ ਹੋ ਰਹੀਆਂ ਹਨ, ਜਿੱਥੇ ਕਿ ਰੈਸਟੋਰੈਂਟਾਂ ਜਾਂ ਫਿਰ ਇਸ ਤੋਂ ਇਲਾਵਾ ਹੋਰ ਸਟੋਰਾਂ ਦੇ ਉੱਤੇ ਕੰਮ ਕਰਨ ਵਾਲੇ ਪੰਜਾਬੀ ਭਾਰਤੀ ਨੂੰ ਲਗਾਤਾਰ ਕੈਨੇਡਾ ਦੇ ਵਿੱਚ ਅੰਡਰ ਕਵਰ ਏਜੰਟ ਦੇ ਵੱਲੋਂ, ਸੀਕ੍ਰੇਟ ਏਜੰਟਾਂ ਦੇ ਵੱਲੋਂ ਫੜਿਆ ਜਾ ਰਿਹਾ ਹੈ ਤੇ ਲਗਾਤਾਰ ਉਹਨਾਂ ਨੂੰ ਜਿਹੜਾ ਡਿਪੋਰਟ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਤੇ ਤੁਹਾਨੂੰ ਦੱਸ ਦਈਏ ਕਿ ਸਿਰਫ ਨੱਬੇ ਦਿਨਾਂ ਦਾ ਹੀ ਜਿਹੜਾ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਹੈ। ਸੋ ਕੈਸ਼ ਦੇ ਉੱਤੇ ਜੋਬਾਂ ਕਰਨ ਵਾਲੇ ਲਗਾਤਾਰ ਜਿਹੜੇ ਜਿਹੜੇ ਇਹਨਾਂ ਪੰਜਾਬੀ ਭਾਰਤੀਆਂ ਦੇ ਉੱਤੇ ਕੈਨੇਡਾ ਇਮੀਗ੍ਰੇਸ਼ਨ ਦੀ ਸੀ ਬੀ ਐਸ ਈ ਦੇ ਵੱਲੋਂ ਜਿਹੜੀਆਂ ਛਾਪੇਮਾਰੀਆਂ ਕੀਤੇ ਜਾ ਰਹੀਆਂ ਹਨ ਤੇ ਦਰਜਨਾਂ ਤੋਂ ਵੱਧ ਜਿਹੜੇ ਪੰਜਾਬੀ ਭਾਰਤੀ ਇਸ ਦੇ ਵਿੱਚ ਜਿਹੜੇ ਗ੍ਰਿਫਤਾਰ ਕਰ ਲਏ ਗਏ ਹਨ ਤੇ ਨਾਲ ਹੀ ਨਾਲ ਦੇ ਉਹਨਾਂ ਦੇ ਵੱਲੋਂ ਡੈਪੂਟੇਸ਼ਨ ਲੈਟਰ ਵੀ ਜਿਹੜਾ ਦੇ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਸਿਰਫ ਨੱਬੇ ਦਿਨ ਦਿੱਤੇ ਜਾ ਰਹੇ ਹਨ। ਇਸ ਤੋਂ ਇਲਾਵਾ ਕੈਨੇਡਾ ਤੋਂ ਇਲਾਵਾ ਜਿਹੜਾ ਅਮਰੀਕਾ ਦੇ ਵਿੱਚ ਹੁਣ ਡੋਨਾਲਡੋ ਟਰੰਪ ਦੀ ਜਿਹੜੀ ਸਰਕਾਰ ਆ ਚੁੱਕੀ ਹੈ, ਡੋਨਾਲਡੋ ਟਰੰਪ ਦੇ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਅਠਾਰਾਂ ਹਜ਼ਾਰ ਤੋਂ ਵੱਧ ਪੰਜਾਬੀ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸੋ ਡੋਨਾਲਡੋ ਟਰੰਪ ਵੱਲੋਂ ਅਠਾਰਾਂ ਹਜ਼ਾਰ ਤੋਂ ਵੱਧ ਪੰਜਾਬੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਟਰੰਪ ਨੂੰ ਸਹੁੰ ਚੱਕੇ ਨੂੰ ਸਿਰਫ ਇੱਕ ਵੀਕ ਦਾ ਹੀ ਜਿਹੜਾ ਸਮਾਂ ਹੋਇਆ ਸੀ, ਅਜੇ ਨਹੀਂ ਹੋਇਆ, ਪਰੰਤੂ ਲਗਾਤਾਰ ਜਿਹੜੀ ਕੈਨੇਡਾ ਤੋਂ ਇਲਾਵਾ ਅਮਰੀਕਾ ਦੇ ਵਿੱਚ ਹੁਣ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਹੁਣ ਅਠਾਰਾਂ ਹਜ਼ਾਰ ਤੋਂ ਵੱਧ ਪੰਜਾਬੀ ਭਾਰਤੀ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਮਰੀਕਾ ਦੇ ਵਿੱਚ ਹੁਣ ਕਾਫੀ ਜ਼ਿਆਦਾ ਸਖਤਾਈ ਹੋ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਪੰਜਾਬੀਆਂ ਦੇ ਲਈ ਵੀ ਬਾਰਡਰ ਦੇ ਉੱਤੇ ਹੁਣ ਸਖਤਾਈ ਕਰ ਦਿੱਤੀ ਗਈ ਹੈ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਵੀ ਹੁਣ ਦੋ ਕੈਨੇਡਾ ਤੋਂ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆਈਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬੀ ਭਾਰਤੀ ਸਟੂਡੈਂਟ ਨੂੰ ਕੈਨੇਡਾ ਦੇ ਵਿੱਚ ਪੀਆਰ ਲੈਣ ਲਈ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਹੈ, ਪਰ ਇਸੇ ਦੌਰਾਨ ਹੁਣ ਕੈਨੇਡਾ ਤੋਂ ਜਿਹੜੇ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਪੀਆਰ ਦੇ ਚਾਹਵਾਨਾਂ ਲਈ ਵੱਡੀਆਂ ਖੁਸ਼ਖਬਰੀਆਂ ਆ ਚੁੱਕੀਆਂ ਹਨ। ਤੁਹਾਨੂੰ ਦੱਸੀਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਲਗਾਤਾਰ ਜਿਹੜਾ ਐਕਸਪੀਰੀਅੰਸ ਕਲਾਸ ਦੇ ਡਰੋਂ ਕੱਢ ਰਹੇ ਹਨ ਤੇ ਜਨਵਰੀ ਮਹੀਨੇ ਦੇ ਦੌਰਾਨ ਹੀ ਦੂਜਾ ਡਰਾਅ ਉਹਨਾਂ ਦੇ ਵੱਲੋਂ ਕੱਢ ਦਿੱਤਾ ਗਿਆ ਹੈ। ਪਹਿਲਾ ਡਰਾਅ ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪੀਐਨਪੀ ਦੇ ਥਰੂ ਜਿਹੜਾ ਕੱਢਿਆ ਗਿਆ ਸੀ ਸੱਤ ਜਨਵਰੀ ਨੂੰ, ਉਸ ਦੇ ਵਿੱਚ ਚਾਰ ਸੌ ਇਕਹੱਤਰ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਗਏ ਸਨ, ਜਿਸ ਦੇ ਵਿੱਚ ਜਿਹੜਾ ਕੱਟ ਆਫ ਸਕੋਰ ਸੀਗਾ ਸੱਤ ਸੌ ਤਰਾਨਵੇਂ ਸੀ। ਇਸ ਤੋਂ ਬਾਅਦ ਅੱਠ ਜਨਵਰੀ ਨੂੰ ਇੱਕ ਵਾਰ ਫਿਰ ਤੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾ ਕੱਢ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਿ ਤੇਰਾਂ ਪੰਜਾਹ ਲੋਕਾਂ ਨੂੰ ਜਿਹੜੇ ਪੀਆਰ ਦੇ ਸੱਦੇ ਭੇਜੇ ਗਏ ਸਨ। ਇਸ ਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਬਿਆਲੀ ਸੀ ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਤੇਈ ਜਨਵਰੀ ਨੂੰ ਇੱਕ ਹੋਰ ਵੱਡਾ ਡਰੋ ਕੱਢ ਦਿੱਤਾ ਗਿਆ, ਜਿਸ ਦੇ ਵਿੱਚ ਚਾਰ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਆਰ ਦੇ ਸੱਦੇ ਭੇਜੇ ਗਏ ਹਨ ਤੇ ਜਿਸ ਦੇ ਵਿੱਚ ਜਿਹੜਾ ਸੀਆਰਸੀ ਸਕੋਰ ਆ, ਉਹ ਵੀ ਜਿਹੜਾ ਥੱਲੇ ਆ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਸਕੋਰ ਜਿਹੜਾ ਹੁਣ ਪੰਜ ਸੌ ਸਤਾਈ ਦਰਜ ਕੀਤਾ ਗਿਆ ਹੈ। ਸੋ ਲਗਾਤਾਰ ਜਿਹੜਾ ਸੀਆਰਸੀ ਸਕੋਰਾਂ ਵੀ ਹੇਠਾਂ ਆ ਰਹੇ ਹਨ। ਦੂਜੇ ਪਾਸੇ ਹੁਣ ਇਨਵੀਟੇਸ਼ਨ ਦੇ ਜਿਹੜੇ ਆ ਸੱਦੇ ਹਨ, ਉਹ ਚਾਰ ਹਜ਼ਾਰ ਤੋਂ ਵੱਧ ਉੱਪਰ ਹੋ ਚੁੱਕੇ ਹਨ। ਇਕੱਠੇ ਇੱਕ ਜਿਹੜੇ ਪੰਜਾਬੀ ਭਾਰਤੀ ਆ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਪੀਆਰ ਦੇਣ ਲਈ ਸੱਦੇ ਭੇਜ ਦਿੱਤੇ ਗਏ ਹਨ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਹੜਾ ਪੰਜਾਬੀ ਭਾਰਤੀ ਸਟੂਡੈਂਟ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਤੇ ਉਹਨਾਂ ਦੇ ਲਈ ਪੀਆਰ ਦਾ ਜਿਹੜਾ ਅੰਕੜਾ, ਉਹ ਬਿਆਸੀ ਹਜ਼ਾਰ ਦਾ ਅੰਕੜਾ ਰੱਖਿਆ ਗਿਆ ਹੈ। ਇਹੋ ਜਿਹੀਆਂ ਹੋਰ ਅਪਡੇਟ ਦੇਖਣ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।